ਸੋਸ਼ਲ ਮੀਡੀਆ ਤੇ Punjab Police ਨੂੰ ਲੈ ਕੇ ਕੋਈ ਨਾ ਕੋਈ ਵੀਡੀਓ ਜ਼ਰੂਰ ਵਾਇਰਲ ਹੁੰਦਾ ਰਹਿੰਦਾ ਹੈ। ਕਈ ਵਾਰ Punjab Police ਦੇ ਕੰਮ ਦੇਖ ਕੇ ਹਰ ਕਿਸੇ ਨੂੰ ਉਹਨਾਂ ਤੇ ਮਾਣ ਮਹਿਸੂਸ ਹੁੰਦਾ ਹੈ, ਤਾਂ ਕਈ ਵਾਰ ਇਹਨਾਂ ਦੇ ਕਾਰਨਾਮੇ ਦੇਖ ਕੇ ਹਰ ਕੋਈ ਹੈਰਾਨ ਵੀ ਰਹਿ ਜਾਂਦਾ ਹੈ। ਤੇ ਹੁਣ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਅਜਿਹੀ ਹੀ ਇੱਕ ਵੀਡੀਓ ਸਾਹਮਣੇ ਆਈ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਦਰਅਸਲ ਅੰਮ੍ਰਿਤਸਰ ਚ ਰਾਮਬਾਗ ਥਾਣੇ ਦੀ ਇਹ ਵੀਡੀਓ ਹੈ, ਜਿੱਥੇ ਸਬ ਇੰਸਪੈਕਟਰ ਸਰਵਣ ਸਿੰਘ ਵਰਦੀ ਤੋਂ ਬਿਨਾਂ ਹੱਥ 'ਚ ਗਲਾਸ ਲੈ ਕਿਸੇ ਦੀ ਸ਼ਿਕਾਇਤ ਸੁਣਦੇ ਹੋਏ ਦਿਖਾਈ ਦੇ ਰਹੇ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਸ਼ਰੇਆਮ ਦੇਖਿਆ ਜਾ ਸਕਦਾ ਹੈ ਕਿ ਟੇਬਲ ਤੇ ਗਲਾਸ ਹੈ ਅਤੇ ਸਬ ਇੰਸਪੈਕਟਰ ਸਰਵਣ ਸਿੰਘ ਕਿਸੇ ਸ਼ਿਕਾਇਤਕਰਤਾ ਦੀ ਸ਼ਿਕਾਇਤ ਸੁਣ ਰਿਹਾ ਹੈ। ਥਾਣੇ ਅੰਦਰ ਬਨੈਣ ਪਾ ਕੇ ਲੋਕਾਂ ਦੇ ਕੰਮਾਂ ਨਾਲ ਨਜਿੱਠਣਾ ਸਬ ਇੰਸਪੈਕਟਰ ਦੇ ਲਈ ਮੁਸੀਬਤ ਬਣ ਗਿਆ। ਵੀਡੀਓ ਵਾਇਰਲ ਹੋਈ ਤਾਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਹਰਕਤ ਵਿੱਚ ਆ ਗਏ। ਪੁਲਿਸ ਨੇ ਸਬ ਇੰਸਪੈਕਟਰ ਦੀ ਪਛਾਣ ਕਰਕੇ ਉਸ ਨੂੰ ਮੁਅੱਤਲ ਹੁਣ ਕਰ ਦਿੱਤਾ ਹੈ। ਸਬ ਇੰਸਪੈਕਟਰ ਦੀ ਪਛਾਣ ਸਰਵਣ ਸਿੰਘ ਵਜੋਂ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਘਟਨਾ ਰਾਮਬਾਗ ਡਿਵੀਜ਼ਨ ਥਾਣੇ ਦੀ ਸੀ। ਕੋਈ ਵਿਅਕਤੀ ਆਪਣੇ ਘਰ ਤੇ ਹਮਲੇ ਦੀ ਸ਼ਿਕਾਇਤ ਲੈ ਕੇ ਪਹੁੰਚਿਆ ਸੀ। ਪੁਲਿਸ ਮੁਲਾਜ਼ਮ ਥਾਣੇ ਵਿੱਚ ਬਨੈਣ ਪਾ ਕੇ ਬੈਠਾ ਸੀ ਤੇ ਉਹ ਬਿਨਾਂ ਵਰਦੀ ਪਾਏ ਹੀ ਸ਼ਿਕਾਇਤਕਰਤਾ ਦੇ ਨਾਲ ਗੱਲ ਕਰਨ ਲੱਗਾ। ਵੀਡੀਓ ਦੇ ਵਿੱਚ ਸਬ ਇੰਸਪੈਕਟਰ ਸਰਵਣ ਸਿੰਘ ਦੇ ਵਾਲ ਖਿਲਰੇ ਹੋਏ ਸਨ। ਉਹਨਾਂ ਦੀ ਬੈਲਟ ਇੱਕ ਪਾਸੇ ਰੱਖੀ ਹੋਈ ਹੈ। ਗੱਲਾਂ ਕਰਦਿਆਂ ਉਹ ਕੁਝ ਖਾ ਵੀ ਰਹੇ ਨੇ, ਖਾਣ ਵਾਲਾ ਭਾਂਡਾ ਵੀ ਸਾਹਮਣੇ ਪਿਆ। ਉਧਰ ਹੀ ਇਸ ਵਿਚਕਾਰ ਦੇਖਿਆ ਜਾ ਸਕਦਾ ਹੈ ਕਿ ਉਸਨੇ ਗਲਾਸ ਚੁੱਕ ਕੇ ਦੂਜੇ ਪਾਸੇ ਵੀ ਰੱਖਿਆ। ਇਸ ਦੌਰਾਨ ਕਿਸੇ ਨੇ ਉਕਤ ਸਬ ਇੰਸਪੈਕਟਰ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਸਬ ਇੰਸਪੈਕਟਰ ਨੂੰ ਮੁਅੱਤਲ ਵੀ ਕਰ ਦਿੱਤਾ ਹੈ।
ਚਪੇੜ ਛੱਡੀ ਆ, ਆਹ ਚੀਜ਼ ਵੱਜੀ ਆ, ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ।
ਹੈਂ?
ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਹੈਂ? ਕਿੱਥੇ ਤੇਰਾ ਮਕਾਨ ਕਿੱਥੇ ਆ?
ਆ ਘਾਹ ਮੰਡੀ ਚਾ ਕੀਤਾ ਵਾ ਤੇ ਦੂਜੇ ਬੰਨੋਂ ਆਇਆ ਵਾ, ਉਹਨੇ ਚਪੇੜ ਛੱਡੀ ਆ, ਆਹ ਚੀਜ਼ ਵੱਜੀ ਆ, ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ।
ਹੈਂ?
ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਹੈਂ? ਕਿੱਥੇ ਤੇਰਾ ਮਕਾਨ ਕਿੱਥੇ ਆ?
ਆ ਘਾਹ ਮੰਡੀ ਉਹ ਗਿਆਰਾਂ ਸੌ ਗਜ ਜਗ੍ਹਾ ਹੈਗੀ ਆ, ਉਹਦੇ ਅੱਗੇ ਮੇਰੇ ਜੰਗੀ ਭਲਵਾਨ ਆਇਆ ਸੀ ਜੀ ਮੰਡੀ ਦਾ, ਉਹ ਮੈਨੂੰ ਪਹਿਲੇ ਵੀ ਇੱਕ ਵਾਰੀ ਹੱਥੀਂ ਪਿਆ ਸੀ ਜੀ,
ਕਿੰਨੇ ਕੀ ਮਾਰਿਆ, ਕਿੰਨੇ ਮਾਰਿਆ? ਤੇ ਸਰ, ਇੱਥੇ ਆਪਾਂ ਆਏ ਆ ਥਾਣਾ ਰਾਮਬਾਗ 'ਚ, ਜਿਹੜੇ ਮੌਕੇ ਤੇ ਡਿਊਟੀ ਅਫਸਰ ਹੈ ਸ਼ਰਾਬ ਪੀ ਕੇ ਬੈਠੇ ਆ,
ਤੇ ਹੁਣ ਫੇਰ ਉਹ ਜਗ੍ਹਾ ਦਾ ਹੀ ਕਹਿੰਦਾ ਕਿ ਜਗ੍ਹਾ ਖਾਲੀ ਕਰ ਦੇ।
ਤੇ ਇੱਥੇ ਉਹ ਤੁਹਾਡੀ।
ਉਹਨੂੰ ਮਾਲਕਾਂ ਨੇ ਲਾਇਆ ਹੋਇਆ ਅੱਗੇ।
Subscribe to One India channel and never miss an update.